ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਚਾਟੀ ਵਿੰਡ ਤੇ ਜ਼ਿਲ੍ਹਾ ਨੂੰ ਅੰਮ੍ਰਿਤਸਰ ਪੈ ਜਾਂਦਾ ਜੀ। ਠੀਕ ਹੈ ਜੀ, ਬਾਈ ਕੋਲ ਤਾਜੀ ਸੂਈ ਗਾਂ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੀ ਜੋਬਨ, ਪਿੰਡ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ, ਸਿਟੀ ਅੰਮ੍ਰਿਤਸਰ।
ਨੰਬਰ ਦੱਸੋ ਜੀ।
ਫੋਨ ਨੰਬਰ ਹੈਗਾ 9041874966।
ਦੁਬਾਰੇ ਫੇਰ ਦੱਸੋ ਜੀ।
9041874966।
ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਅੱਜ ਇੱਕ ਹੀ ਆਪਣੇ ਕੋਲ?
ਵੀਰ ਜੀ, ਗਾਵਾਂ ਤਿੰਨ ਨੇ, ਦੋ ਚਲ ਗਈਆਂ, ਇਹੋ ਬਚੀ ਜੀ।
ਅੱਛਾ ਅੱਛਾ, ਦੋ ਵਿਕ ਗਈਆਂ ਪਹਿਲਾਂ?
ਹਾਂਜੀ ਹਾਂਜੀ।
ਠੀਕ ਹੈ ਜੀ, ਤੋਰ ਦੋ ਭਰਾ ਨੂੰ। ਲੋ ਭਰਾ, ਵਪਾਰ ਦਾ ਕੰਮ ਆ ਬਾਈ ਦਾ। ਠੀਕ ਹੈ ਜੀ।
ਚਲਾ ਪੁੱਤ।
ਤੇ ਚੈੱਕ ਕਰ ਸਕਦੇ ਭਰਾ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਤੇ ਰੇਟ ਭਰਾ ਦਾ?
ਵੀ ਮੁੱਲ ਨਿੱਕਾ ਜਿਹਾ ਮੁੱਲ ਕਰਨਾ ਏ।
ਕਿੰਨਾ ਕਰਨਾ?
ਆਪਾਂ ਦੇਣ ਲੈਣ ਵਾਲੀ ਗਾਂ ਕਹਿੰਦੀ 25,000 ਦੀ ਗਾਂ ਦੇਣੀ ਵੀਰੇ।
25,000 ਦੀ?
ਹਾਂ, ਅਜੇ ਯਾਰ 12 ਕਿਲੋ ਬੌਲਾ ਹੋਗਾ, ਕੋਈ ਦੋ ਟਾਈਮ ਚੋ ਲੇ, ਕੋਈ ਤਿੰਨ ਟਾਈਮ ਚੋ ਲੇ।
ਠੀਕ ਹੈ ਜੀ, ਤੁਹਾਡੇ ਕਣੀ 25,000 ਕਹਿੰਦੇ ਜੀ?
ਹਾਂ।
ਠੀਕ ਹੈ ਜੀ। ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਹੋ, ਲੇਵਾ ਲੂਵਾ। ਬਾਈ ਕਹਿੰਦਾ ਦੋ ਟਾਈਮ ਚਾਹੇ ਤਿੰਨ ਡੰਗ ਚੋ ਕੇ ਤਾਂ ਲਿਜਾ ਸਕਦੇ ਭਰਾ। ਫੇਸ ਕੁਆਲਿਟੀ, ਕੱਦ ਕਾਠ, ਕੰਨ ਕੁੰਨ ਛੋਟਾ। ਤੇ ਮਗਰ ਭਰਾ ਕੀ ਹੈ?
ਜਾਤ ਪਾਤ ਵਾਲੀ ਹੈ ਵੀਰੇ, ਨਸਲ ਵਾਲੀ ਵੀਰੇ।
ਹਾਂਜੀ, ਤੇ ਮਗਰ ਬੱਚਾ?
ਮਗਰ ਵੱਛਾ ਵੀਰ ਜੀ ਦੇ।
ਵੱਛਾ, ਮਗਰ ਵੱਛਾ। ਲੋ ਭਰਾ, ਚੈੱਕ ਕਰ ਸਕਦੇ ਹੋ। ਲੋ ਜੀ, ਬਾਕੀ ਤੋਰਾ ਤਾਰਾ ਦਿਖਾਦਾ, ਸਿੰਗ ਸੁੰਗ ਤੁਹਾਡੇ ਸਾਹਮਣੇ ਆ, ਮਾੜਾ ਮੋਟਾ ਹੈਗਾ। ਵੱਧ ਜਾਣਕਾਰੀ ਬਾਈ ਤੋਂ ਲੈ ਲਓ ਭਰਾ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.